ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ ਤੇ ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਟਾਈਮ ਹੋ ਗਿਆ ਜੀ ਮਾਰਨਿੰਗ ਦੇ 8:30 ਤੇ ਬਾਕੀ ਆਪਾਂ ਕੱਪੜਿਆਂ ਵਾਲਾ ਕੰਮ ਤੇ ਪੋਚਾ ਵਾਲਾ ਕੰਮ ਦਿੱਤਾ ਨਿਮੇੜ ਜੀ। ਤੇ ਬਸ ਹੁਣ ਬਣਾਉਣੇ ਆ ਰੋਟੀ ਤੇ ਮੰਮੀ ਗੁੰਨੀ ਜਾਂਦੇ ਆਟਾ ਤੇ ਫਿਰ ਆਪਾਂ ਲੱਗਦੇ ਆ ਰੋਟੀ ਤੇ। ਜਸ਼ਨ ਆਪਣਾ ਗਿਆ ਜੀ ਸਕੂਲ ਤੇ ਥੋੜਾ ਜਿਹਾ ਜਸ਼ਨ ਤੇ ਜ਼ਿਆਦਾ ਟਾਈਮ ਲੱਗ ਜਾਂਦਾ ਜੀ ਜਦੋਂ ਤਿਆਰ ਕਰਦੇ ਆ ਉਹਨੂੰ, ਕਿਉਂ ਉਹਦੀ ਦਵਾਈ ਜੀ ਚੱਲਦੀ ਹੈ ਜਿਹੜੀ, ਉਹ ਲੋਸ਼ਨ ਜਿਹਾ ਲਾਉਣਾ ਪੈਂਦਾ ਤੇ ਉਹ ਫਿਰ ਪਿੰਡਾ ਸੁਕਾ ਕੇ ਸਮਾਰ ਕੇ ਪਿੰਡੇ ਦੇ ਵਿੱਚ ਰਚਾਉਣਾ ਪੈਂਦਾ, ਫਿਰ ਉਹ ਮਾੜੇ ਮਾੜੇ ਨਾਲ ਟਾਈਮ ਲੱਗ ਜਾਂਦਾ। ਤੇ ਲਓ ਜੀ, ਆਪਾਂ ਲੱਗਦੇ ਆ ਰੋਟੀ, ਮੰਮੀ ਨੇ ਗੁੰਨਤਾ ਆਟਾ। ਤੇ ਅੱਜ ਗਰਮੀ ਕੀ ਹੈ ਜੀ, ਗਰਮੀ ਨੇ ਤਾਂ ਭੂਤ ਨਹੀਂ ਭੁਲਾ ਰੱਖਿਆ, ਇੰਨੀ ਜ਼ਿਆਦਾ ਗਰਮੀ ਹੈ। ਪੋਚੇ ਲਾ ਕੇ ਆਏ, ਸਾਹ ਨਿੱਕਾ ਲੱਗੇ ਵੀ ਬਸ ਹੁਣ ਤਾਂਹ ਵਾਲਾ ਸਾਹ ਤਾਂਹ ਰਹਿ ਗਿਆ, ਥੱਲੇ ਵਾਲਾ ਥੱਲੇ, ਵੀ ਸਾਹ ਨਹੀਂ ਆਉਂਦਾ ਹੁਣ, ਇੰਨੀ ਜ਼ਿਆਦਾ ਗਰਮੀ ਹੈ ਜੀ, ਪੁੱਛੋ ਹੀ ਨਾ। ਤੇ ਬਾਕੀ ਜੀ ਕੱਲ੍ਹ ਵਾਲੇ ਬਲੌਗ ਤੇ ਬਹੁਤ ਜਣਿਆਂ ਦੇ ਸੋਹਣੇ ਸੋਹਣੇ ਕਮੈਂਟ ਆਏ ਜੀ, ਬਹੁਤ ਹੀ ਜ਼ਿਆਦਾ ਕਮੈਂਟ ਆਏ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ thank you ਜੀ, ਜਿਹੜੇ ਤੁਸੀਂ ਆਪਦੇ ਹਨਾ ਟਾਈਮ ਚੋਂ ਟਾਈਮ ਕੱਢ ਕੇ ਸਾਡੀ ਵੀਡੀਓ ਥੱਲੇ ਕਮੈਂਟ ਕਰਦੇ ਹੋ ਜੀ। ਤੇ ਤੁਹਾਡਾ ਸਾਰਿਆਂ ਦਾ thank you ਹੈ ਜੀ ਬਹੁਤ ਬਹੁਤ। ਮੈਂ ਸਮਾਨ ਇਕੱਠਾ ਕਰੀ ਜਾਂਦੀ ਹਾਂ, ਫਰਿੱਜ ਚੋਂ ਘਿਓ ਲਿਆਈ ਕੱਢ ਕੇ, ਇੱਕ ਹੱਥ 'ਚ ਫੋਨ ਫੜ ਰੱਖਿਆ। ਬਸ ਹੁਣ ਰੋਟੀ ਲੱਗਦੇ ਆ। ਉਹ ਬਾਹਰ ਨਾ ਵੱਜਿਆ ਸੀ ਫੋਨ। ਲੋ ਜੀ, ਰੋਟੀ ਖਾ ਲਓ ਸਾਰੇ ਜੇ ਖਾਣੀ ਆ ਤਾਂ। ਆਪਾਂ ਬਣਾਉਣ ਲੱਗਦੇ ਆ ਚਟਨੀ ਨਾਲ, ਚਟਨੀ ਰਗੜੀ ਸੁਬਾਹ ਮੈਂ ਤੇ ਕੱਦੂ ਦੀ ਸਬਜ਼ੀ। ਭੈਣ ਵੀ ਬਸ ਹੁਣੀ ਆਈ ਸੀ, ਲੱਸੀ ਲੈ ਕੇ ਗਈ ਆ। ਅੱਜ ਕੱਲ੍ਹ ਉਹਨੇ ਬੋਤਲ ਫੜਾਈ ਕਿਤੇ ਜਸ਼ਨ ਨੂੰ ਤੇ ਜਸ਼ਨ ਨੇ ਦੱਸਿਆ ਨਹੀਂ, ਬੈਗ ਦੀ ਮੋਟਰਸਾਈਕਲ ਦੇ ਬੈਗ 'ਚ ਰਹਿ ਗਈ ਤੇ ਬਸ ਹੁਣੀ ਲੈ ਕੇ ਗਈ ਆ ਕੇ ਲੱਸੀ। ਚਲੋ ਜੀ, ਮੈਂ ਮਚਾ ਲਾਂ ਅੱਗ, ਫਿਰ ਮਾੜੇ ਮਾੜੇ ਨਾ ਹੋ ਜਾਂਗੇ ਲੇਟ ਤੇ ਫਿਰ ਮਿਲਦੇ ਆ ਤੁਹਾਨੂੰ। ਲੋ ਜੀ, ਆਪਾਂ ਧਰ ਲਈ ਆ ਚਾਹ, ਟਾਈਮ ਹੋ ਗਏ ਆ 10:30 ਤੇ ਬਸ ਚਾਹ ਕਰਕੇ ਫੇਰ ਆਵਾਂਗੇ ਨਹਾ ਕੇ। ਤੇ ਬਾਕੀ ਸਾਰਾ ਕੰਮ ਨਿਬੇੜ ਲਿਆ ਜੀ ਲਗਭਗ A to Z ਤੇ ਪੋਚੇ ਪਾਚਿਆਂ ਵਾਲਾ ਨਿਬੇੜ ਲਿਆ ਆਪਾਂ ਜੀ, ਕੱਪੜੇ ਧੋ ਤੇ ਸਾਰਾ A to Z ਨਿਬੜਿਆ ਹੋਇਆ ਤੇ ਬਸ ਚਾਹ ਕਰਕੇ ਫਿਰ ਨਹਾਉਣੇ ਆ। ਲਓ ਜੀ, ਮੈਂ ਕਿਹਾ ਚੱਲ ਓਨੇ ਆਪਾਂ ਸਾਫ਼ ਕਰ ਦਈਏ ਜਿੰਨੇ ਚਾਹ ਨਹੀਂ ਉਬਲਦੀ ਬੈੱਡ ਤੇ ਮੇਜ਼, ਫਰਿੱਜ। ਇੱਕ ਤਾਂ ਆਪਣਾ ਕੈਮਰਾਮੈਨ ਸਕੂਲ ਜਾਣ ਲੱਗ ਗਿਆ। ਗਰਮੀ ਬਹੁਤ ਜ਼ਿਆਦਾ ਹੈ ਜੀ, ਬੁਰਾ ਹਾਲ ਹੋ ਰਿਹਾ ਹੈ ਤਾਂ ਪੁੱਛੋ ਹੀ ਨਾ, ਇੰਨੀ ਜ਼ਿਆਦਾ ਗਰਮੀ।
ਲਓ ਜੀ, ਬਸ ਪਾਉਣੇ ਆਪਾਂ ਚਾਹ 'ਚ ਦੁੱਧ ਤੇ ਗਰਮੀ ਨੇ ਕਰ ਰੱਖਿਆ ਬੁਰਾ ਹਾਲ। ਲਓ ਜੀ, ਬਸ ਫਿਰ ਨਹਾ ਕੇ ਆਵਾਂਗੇ ਤੇ ਹੋਰ ਸਾਰਾ A to Z ਕੰਮ ਨਿਬੜ ਗਿਆ ਜੀ, A to Z ਜਮਾ ਫਿਨਿਸ਼ ਆ ਸਾਰਾ ਕੰਮ। ਤੇ ਬਸ ਹੁਣ ਨਹਾਉਣਾ ਹੀ ਹੈ। ਹੁਣ ਐਂ ਅੱਚ ਵੀ ਹੋ ਜਾਂਦੀ ਗਰਮੀ 'ਚ ਤਾਂ ਜੀ, ਜਦੋਂ ਐਂ ਪਸੀਨਾ ਜਿਹਾ ਆ ਜੇ ਨਾ, ਐਂ ਹੋ ਜਾਂਦਾ ਵੀ ਕਿਹੜੇ ਵੇਲੇ ਕੰਮ ਨਿਬੜੇ ਤੇ ਕਿਹੜੇ ਵੇਲੇ ਨਹਾਇਆ ਅੱਗੇ ਤੇ ਮੁੜਕੇ ਵਾਲੇ ਕੱਪੜੇ ਲਾਹ ਕੇ ਸੁੱਟ ਦਈਏ। ਇੰਨੀ ਜ਼ਿਆਦਾ ਗਰਮੀ ਆਉਂਦੀ ਹੈ ਜੀ, ਪੁੱਛੋ ਹੀ ਨਾ। ਰੱਬ ਨੇ ਮੀਂਹ ਕਿਹੜਾ ਪਾਇਆ, ਇਦੂੰ ਵੀ ਜ਼ਿਆਦਾ ਤਪਾ ਤੇ। ਚਲੋ ਜੀ, ਆਪਾਂ ਹੁਣ ਤੁਹਾਨੂੰ ਮਿਲਦੇ ਹਾਂ ਫੇਰ ਤੇ ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ, ਸ਼ਾਮ ਦੇ ਕੰਮਾਂ ਦਾ ਹੋ ਗਿਆ ਟਾਈਮ ਤੇ ਆਪਾਂ ਪਾਉਣ ਲੱਗ ਗਏ ਪਸ਼ੂਆਂ ਨੂੰ ਨੀਰਾ। ਗਰਮੀ ਬਾਹਲੀ ਹੈ ਜੀ, 5 ਵੱਜ ਗਏ ਤੇ ਕੋਈ ਕਹਿ ਨਹੀਂ ਸਕਦਾ, ਬਹੁਤ ਬੁਰਾ ਹਾਲ ਹੈ। ਆ ਕੱਟੀਆਂ ਨੂੰ ਪਾ ਦਾਂਗੇ ਜੀ ਤੇ ਉਹਨਾਂ ਨੂੰ, ਗਾਈਆਂ ਨੂੰ, ਦੁੱਧ ਵਾਲੀਆਂ ਨੂੰ, ਉਹਨਾਂ ਨੂੰ ਫਿਰ ਪਾ ਦਾਂਗੇ ਸੱਜਰਾ ਕੁਛ। ਇਹਨਾਂ ਨੂੰ ਫੇਰ ਵਿੱਚ ਲਾ ਦਾਂਗੇ ਸੱਜਰਾ, ਇਹਨਾਂ ਨੂੰ ਤੂੜੀ ਨਹੀਂ ਪਾਉਂਦੇ ਕਿਉਂਕਿ ਮੱਕੀ ਪੱਕੀ ਪਈ ਹੈ ਤੇ ਹਰਾ ਹੀ ਛਿੜ ਦਾਂਗੇ। ਲੈ ਕੇ ਆ ਗਏ ਜੀ ਹਰਾ। ਓਹੋ ਜੀ, ਗਰਮੀ ਬਾਹਲੀ ਹੈ, ਪੁੱਛੋ ਹੀ ਨਾ। ਸਿਰ ਦੁਖੀ ਜਾਂਦਾ ਤੜਕੇ ਦਾ, ਗਰਮੀ ਦਾ ਕਰਕੇ।
ਲਓ ਜੀ, ਆਪਾਂ ਬਣਾਉਣ ਲੱਗ ਗਏ।
ਅੱਜ ਕਿਵੇਂ ਮੰਮੀ ਕੁੱਕਰ ਤੇ?
ਅੱਜ ਪੁੱਤ ਉਹ ਹੋ ਗਿਆ, ਮੈਂ ਨਾ ਸੇਕ ਮਾਰੀ ਜਾਂਦਾ ਪਿੰਡੇ ਚੋਂ। ਪਹਿਲਾਂ ਦਿਨੇ ਬੁਖਾਰ ਹੋ ਗਿਆ ਸੀ, ਫੇਰ ਗੋਲੀ ਲਈ ਆ, ਹੁਣ ਗੋਲੀ ਲੈ ਕੇ ਤੁਰੀ ਫਿਰਦੀ ਆ, ਹੁਣ ਫੇਰ ਉਵੇਂ ਲੱਗਦਾ ਹੋ ਗਿਆ, ਲੱਤਾਂ ਦੁਖੀ ਜਾਂਦੀਆਂ, ਉਧਰ ਸਿਰ ਦੁਖੀ ਜਾਂਦਾ, ਪਤਾ ਨਹੀਂ ਕੀ ਹੋ। ਮੈਂ ਕਿਹਾ ਚੱਲ ਇੱਥੇ ਧਰ ਦਿੰਦੀ ਹਾਂ। ਪਤਾ ਨਹੀਂ ਤਾਂ ਠੰਡਾ ਠੰਡਾ ਪਾਣੀ ਪੀਤਾ, ਪਤਾ ਨਹੀਂ ਠੰਡੇ ਪਾਣੀ ਨਾਲ ਤਾਂ ਹੋ ਗਿਆ। ਨਹੀਂ ਤਾਂ ਚੁੱਲ੍ਹੇ ਤੇ ਧਰ ਦਿੰਦੇ, ਉੱਥੇ ਤਾਂ ਸਮਾਂ ਦੀ ਛੇਤੀ ਬਣਦੀ ਆ, ਅੰਦਰ ਤਾਂ ਗਰਮੈਸ਼ ਹੈ, ਉੱਥੇ ਮਾੜੀ ਮੋਟੀ ਹਵਾ ਲੱਗਦੀ ਹੈ, ਬਾਹਰ ਤਾਂ ਵਧੀਆ। ਫਿਰ ਮੈਂ ਕਿਹਾ ਉੱਥੇ ਘੰਟਾ ਅੱਗ ਨਹੀਂ ਮੱਚਣੀ, ਫਿਰ ਝੋਕਾ ਗਾਂਹ ਕਰਨਾ ਪੈਂਦਾ, ਗੇੜੇ ਖਾਣੇ ਪੈਂਦੇ ਆ। ਹੁਣ ਧਰ ਕੇ ਬਹਿ ਜੂੰਗੀ 10 ਮਿੰਟ, ਬਾਹਲੀਆਂ ਲੱਤਾਂ ਦੁਖੀ ਜਾਂਦੀਆਂ। ਪਹਿਲਾਂ ਪਸ਼ੂ ਨਵਾਉਣ ਦੀ ਸਲਾਹ ਸੀ, ਤਾਂ ਹੀ ਟਾਕਾ ਟਾਲ ਕਰਤੀ। ਕੱਲ੍ਹ ਨੂੰ ਨਵਾਵਾਂਗੇ ਹੁਣ ਤੜਕੇ। ਲਸਣ ਮੰਗਾਉਣ ਵਾਲੀ ਆ, ਆਪਣੇ ਲਸਣ ਖਤਮ ਹੋ ਗਿਆ, ਲਸਣ ਤੋਂ ਬਿਨਾਂ ਸਵਾਦ ਨਹੀਂ ਬਣਦੀ ਸਬਜ਼ੀ।
ਗਰਮੀ ਵਾਲੀ ਆ।
ਬਾਹਲੀ ਗਰਮੀ ਆ ਅੰਦਰ, ਤਾਂ ਹੀ ਤਾਂ ਬਾਹਰ ਬਣਾਉਣੇ ਹੁੰਦੇ ਸਬਜ਼ੀ। ਅੱਜ ਬਸ ਆਪ ਹੀ ਠੀਕ ਹੈ ਨਹੀਂ, ਤਾਂ ਹੀ ਮੈਂ ਇੱਥੇ ਬਣਾਉਣ ਲੱਗੀ। ਅੱਜ ਖਾਵਾਂਗੇ ਜੀ ਤੋਰੀਆਂ। ਹੁਣ ਤਾਂ ਐਂ ਜੀ ਕਰਦਾ ਵੀ ਸੁੱਕੀ ਦੀਆਂ ਹੋਣ ਜਾਂ ਸੁੱਕੀਆਂ ਹੋਣ। ਲਓ ਜੀ, ਸਬਜ਼ੀ ਬਣਾ ਕੇ ਆ ਗਏ ਆਪਾਂ ਤੇ ਇੱਧਰ ਮੈਂ ਧਾਰਾਂ ਕੱਢਣ ਲੱਗ ਗਈ। ਤੇ ਪਸ਼ੂ ਨਵਾਉਣ ਵਾਲੇ ਹੋਏ ਪਏ ਜੀ। ਕੱਲ੍ਹ ਨੂੰ ਕੋਈ ਚੀਜ਼ ਨਹੀਂ ਲੈ ਕੇ, ਕੱਲ੍ਹ ਨੂੰ ਨਵਾਵਾਂਗੇ। ਅੱਜ ਤਾਂ ਮੇਰਾ ਆਪਦੇ ਚਿੱਤ ਠੀਕ ਹੈ। ਇੱਕ ਆਪਣੇ ਪਾਣੀ ਦਾ ਉਹ ਹੋ ਜਾਂਦਾ ਪੰਗਾ, ਜਿੱਦੇ ਆਉਂਦਾ ਪਾਣੀ ਉਹਦੇ ਤਾਂ ਡੱਗੀ ਫੁੱਲ ਹੋ ਜਾਂਦੀ ਹੈ। ਤੇ ਜਿਵੇਂ ਹੁਣ ਅੱਜ ਆ ਗਿਆ, ਅੱਜ ਤਾਂ ਕੇਰਾਂ ਫੁੱਲ ਹੈ ਡੱਗੀ। ਤੇ ਜਦੋਂ ਬਸ ਰਾਤ ਸਾਰੀ ਰਾਤ ਟੱਪ ਗਈ, ਪਤਾ ਨਹੀਂ ਡੱਗੀ ਸੁੱਟੀ ਹੈ, ਸੋਕ ਲੈਂਦੀ ਹੈ ਪਾਣੀ।
ਫਿਰ ਤਾਂ ਟੈਂਕੀ ਚਲਾ ਰੱਖੀ। ਬੀਬੀ ਕਿੱਧਰ ਗਈ?
ਰਸੋਈ ਚ ਗਈ।
ਆਟਾ ਲੈਣ ਗਈ। ਬੀਬੀ ਨੂੰ ਕੁਛ ਪੁੱਛਣਾ ਸੀਗਾ। ਵੀਡੀਓ ਬੰਦ ਨਾ ਕਰੀ ਕਿਤੇ। ਆ ਜਾਂਦੇ ਬੀਬੀ। ਆਉਂਦੀ ਆ। ਆਉਂਦੀ ਹੋਈ, ਸਲੋ ਹੋ ਗਈ ਬੀਬੀ। ਆ ਜਾਂਦੀ। ਮੰਮੀ, ਆਪਣੇ ਕੱਟੀਆਂ ਕਿੰਨੇ ਸਾਲ ਦੀਆਂ? ਹਾਂ, 2.5 ਸਾਲ ਦੀ। ਹਾਂ। ਲਓ ਜੀ, ਕੱਲ ਇੱਕ ਭੈਣ ਕਮੈਂਟਾਂ 'ਚ ਪੁੱਛਦੀ ਸੀ, ਕਹਿੰਦੇ ਤੁਹਾਡੀਆਂ ਕੱਟੀਆਂ ਕਿੰਨੇ? ਢਾਈ ਢਾਈ ਸਾਲ। ਇੱਕ ਤਾਂ ਬਣੀ ਹੋਈ ਹੈ ਤੇ ਉਹ ਥੋੜੀ ਜਿਹੀ ਵੱਡੀ ਆ, ਇੱਕ ਛੋਟੀ ਆ।
ਕਿਹੜੀ ਜ਼ਿਆਦੇ ਹੋ ਗਈ?
ਇੱਕ ਆਪਣੀ। ਲਓ ਜੀ, ਆਟਾ ਗੁੰਨ ਕੇ ਰੱਖਤਾ ਮੈਂ ਤੇ ਇਧਰ ਦੁੱਧ ਗਰਮ ਹੋ ਰਿਹਾ, ਬਸ ਪਾਉਂਦੀ ਆ ਦੁੱਧ ਤੇ ਸਬਜ਼ੀ ਆਪਣੀ ਰੈਡੀ ਹੈ ਜੀ। ਦੁੱਧ ਪਾਤਾ ਸੀਗਾ ਤੇ ਲੱਤਾਂ ਬਾਹਾਂ ਬਹੁਤ ਜ਼ਿਆਦਾ ਟੁੱਟੀ ਜਾਂਦੀਆਂ ਜੀ, ਪੁੱਛੋ ਹੀ ਨਾ। ਹੋ ਹੋ, ਜਾਨ ਜੀ ਔਖੀ ਹੋਈ ਜਾਂਦੀ ਆ। ਗੋਲੀ ਲੈਣੀ ਪਊਗੀ। ਮੈਂ ਕਿਹਾ ਪਹਿਲਾਂ ਲਈ ਦੁਪਹਿਰੇ ਇੱਕ, ਹੁਣ ਫੇਰ ਲੈਣੀ ਪਊਗੀ। ਗੋਲੀਆਂ ਵੀ ਉਹ ਕੋਮਣ ਦੀਆਂ ਉਹ ਹੁੰਦੀਆਂ ਜਿਹੜੀਆਂ ਉਹ ਕਰਦੀਆਂ ਖਰਾਬੀ, ਜੀ ਨਹੀਂ ਕਰਦਾ ਲੈਣ ਨੂੰ, ਪਰ ਲੈਣੀ ਪਊਗੀ। ਉਧਰ ਰਾਤ ਆਉਂਦੀ ਆ ਮੂਹਰੇ ਤੇ ਠੀਕ ਹੋ ਜੇ ਤਾਂ ਚੰਗਾ। ਚਲੋ ਜੀ, ਅੱਜ ਦੇ ਬਲੌਗ ਦਾ ਆਪਾਂ ਇੱਥੇ ਹੀ ਕਰਦੇ ਐਂਡ। ਮਿਲਦੇ ਹਾਂ ਆਪਾਂ ਤੁਹਾਨੂੰ ਨਵੇਂ ਬਲੌਗ ਦੇ ਨਾਲ। ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸਾਡਾ ਬਲੌਗ ਕਿਵੇਂ ਦਾ ਲੱਗਿਆ ਜ਼ਰੂਰ ਦੱਸਿਓ। ਤੇ ਹੱਸਦੇ ਰਹੋ ਜੀ, ਵਸਦੇ ਰਹੋ, ਸਾਡੀਆਂ ਵੀਡੀਓ ਇਸੇ ਤਰ੍ਹਾਂ ਦੇਖਦੇ ਰਹੋ ਜੀ। ਸਾਰਿਆਂ ਨੂੰ ਬਾਏ ਬਾਏ।